ਕੱਲ ਦੇ 5:00 ਕ ਲੈਨੇ 5:00 ਵਜੇ ਮੇਰੇ ਕੋ ਫੋਨ ਆਇਆ ਮੇਰਾ ਬੱਚਾ ਫੋਨ ਸੁਣ ਕੇ ਦੌੜਾ ਗਿਆ ਮਾਂ ਦੀ ਪੁੱਤ ਕਿੱਥੇ ਚੱਲਿਆ ਮੈਨੂੰ ਦੱਸ ਜਾ ਤੈਨੂੰ ਕੌਣ ਫੋਨ ਕੀਤਾ ਤੂੰ ਕਿੰਨੂ ਕਿੱਥੇ ਚੱਲਣਾ ਮੰਮੀ ਮੈਂ ਆ ਗਿਆ 2 ਮਿੰਟ ਬੱਸ ਮੈਂ ਆ ਗਿਆ ਮੈਂ ਬੱਚਾ ਛੇਤੀ ਆ ਜਾ ਬੱਚਾ ਮੇਰਾ ਆਇਆ ਨਹੀਂ 6:30 ਹੋ ਗਏ ਹੋਰ ਕਿ ਮੈਂ ਦੌੜ ਪੱਜੀ ਲੋਕਾਂ ਦੇ ਘਰਾਂ 'ਚ ਮੇਰਾ ਬੱਚਾ ਨਹੀਂ ਆਇਆ ਮੇਰਾ ਕੱਲਾ ਬੱਚਾ ਮੇਰੇ ਹੋਈ ਕੋਈ ਬੁੱਤ ਕਹਿੰਦੇ ਬਾਦ ਵਿੱਚ ਵੇਖਿਆ ਜਾ ਚਾਹ ਤੇ ਕਹਿੰਦੇ ਉਹਨਾਂ ਦੇ ਹਸਪਤਾਲ ਵੀ ਕਹਿੰਨੇ ਸੌਂਡ ਸੁੱਟਿਆ ਮੈਨੂੰ ਪਤਾ ਨਹੀਂ ਮੇਰੇ ਬੱਚਾ ਹਸਪਤਾਲ ਸੁੱਟਿਆ ਕੱਲਾ ਹੀ ਪਿਆ ਉਹ ਤੇ ਮੇਰਾ ਪੁੱਤ ਬੁੱਲਸ ਵਾਲੇ ਕਹਿੰਦੇ ਪੈ ਲੈ ਕੇ ਇਨਸਾਫ ਕਰ ਲੋ ਮੈਂ ਕਿੰਨਾ ਇਨਸਾਫ ਕਰਾਂ ਮੈਂ ਪਿਆ ਨੂੰ ਚੱਟਣਾ ਮੈਂ ਚੱਟਣਾ ਮੈਨੂੰ ਮੇਰਾ ਪੁੱਤ ਦੇ ਦੇ ਨਾ ਮੇਰਾ ਇਨਸਾਫ ਚਾਹ ਤੇ ਜਿੰਨਾ ਮੇਰੇ ਵਿੱਚ ਕੀ ਕੀਤਾ ਆਉਣ ਮੇਰਾ ਦੂਜਾ ਚਲ ਗਿਆ ਜਵਾਨ ਪੁੱਤ ਮੇਰੇ ਬੱਚੇ ਨੇ ਧੋਖੇ ਨਾਲ ਸੱਦਿਆ ਫੋਨ ਕਰਕੇ ਮੈਂ ਇੰਨਾ ਕੇ ਬੜੀ ਮੁਸ਼ਕਲ ਪਾਲਿਆ ਪੁੱਤ ਮੈਨੂੰ ਪਤਾ ਨਹੀਂ ਬੱਚਾ ਫੋਨ ਵਿੱਚ ਨੰਬਰ ਫੋਨ ਤਾਂ ਆਪਣਾ ਦਿੰਦਾ ਨਹੀਂ ਬੱਚਾ ਅੱਜਕੱਲਹ ਕੌਣ ਮਾਵਾਂ ਨੂੰ ਫੋਨ ਦਿੰਦੇ ਆ ਮੁੰਡਾ ਸਲੂਨ ਦਾ ਕੰਮ ਕਰਦਾ ਈ ਤੁਸੀਂ ਵੀ ਉਹ ਮੁੰਡਿਆਂ ਨਾਲ ਕੋਈ ਹਾਂਜੀ ਉਜਮ ਨਹੀਂ ਕੋਈ ਮੁੰਡਾ ਨਾ ਪਤਾ ਨਹੀਂ ਬੱਚਿਆ ਕਦੀ ਗੱਲ ਲਈ ਜਿਵੇਂ ਨਾ ਕੀਤੀ ਉਹਦੇ ਫੋਨ ਚ ਨੰਬਰ ਅਦਿੱਖਲ ਜਾਣੇ ਜਾ ਰਹੇ ਇੱਕ ਇਕਲਾ ਇਕ ਮੁੰਡਾ ਸੀ ਉਹ ਇਕਲਾ ਹੈ ਮੇਰਾ ਬੁੱਤ ਬੱਚਿਆ ਹੈ ਮੇਰੀ ਦੁਨੀਆ ਉੱਜੜ ਗਈ ਬਦਕੀ ਕਰਦੇਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂ ਮੈਂ ਉਹਨੂੰ ਕਹਾ ਵੀ ਕੀ ਆ ਗੱਲ ਹੁਣ ਤੂੰ ਕਿੱਥੇ ਚੱਲਿਆ ਕੰਦਾ ਵੀ 5 ਮਿੰਟ ਖਲੋ ਕੰਦਾ ਮੈਨੂੰ ਫੋਨ ਆਇਆ ਬਸ ਓਨ ਜਾਣ ਕੰਦਾ ਮੈਂ ਮੈਂ ਕਹਾ ਵੀ ਤੂੰ 5 ਮਿੰਟ ਮੈਂ ਹਾਂ ਮੇਰੇ ਲਾ ਕੇ ਬੈਠਾ ਕੰਦਾ ਮੈਂ ਹੁਣ ਤੇ ਜਾਣ ਕਰਨਾ ਉਹਨੂੰ ਫੋਨ ਆਇਆ ਜੀ ਪਿੰਡੋਂ ਮੁੜਿਆਂ ਦਾ ਸਾਡੇ ਪਿੰਡ ਦੇ ਮੁੜੇ ਜਿਹਦਾ ਆਇਆ ਫੋਨ ਉਹ ਨਿਕਲ ਗਿਆ ਜੀ ਬਾਅਦ ਚੋਂ ਬਾਅਦ ਵਿੱਚ ਅਸੀਂ ਗਏ ਆ ਮਗਰ ਫੋਨ ਕੀਤਾ ਫੋਨ ਇਹ ਚੱਕੇ ਨਾਲ ਚੱਕੇ ਨਾਲ ਸਾਨੂੰ ਨਹੀਂ ਪਤਾ ਇਹਨੂੰ ਉੱਥੇ ਮਾਰ ਕੇ ਤੇ ਅੰਗਰੀ ਸੁਰਤਾ ਜੀ ਬਾਅਦ ਚੋਂ ਐਂਬੂਲੈਂਸ ਆਈ ਐਂਬੂਲੈਂਸ ਸਤਕਾਰਿਆ ਹਸਪਤਲ ਕਰਿਆ ਬਾਅਦ ਚੋਂ ਉਧਰ ਗਿਆ ਇਹਦੇ ਸਿਰ ਤੇ ਉਹਨਾਂ ਨੇ ਸਾਤ ਮਾਰ ਕਿੱਦੀਆਂ ਦੇ ਨਾਲ ਹਾਂਜੀ ਇਹ ਕਹਿੰਦੀ ਸਲੂਨ ਦੇ ਵਿੱਚ ਜਿੱਦਾਂ ਸਲੂਨ ਆਪਣਾ ਤੇ ਬੱਬੇ ਵਾਲੀ ਉੱਥੇ ਇਹ ਗਿਆ ਹੀ ਆਪਣੀ ਵਾਲ ਕਟਣ ਤੇ ਉੱਥੇ ਉਹਨੇ ਉਹ ਜਿਹੜਾ ਮੁੰਡਾ ਹੀ ਨਾ ਉਹਦੇ ਨਾਲ ਲੜਾਈ ਹੋਈ ਤੋਨੇ ਉਹਨੇ ਉਹਦਾ ਨਾਂ ਉਹਨੇ ਲਿਆ ਤੇਨੇ ਉਹਨੂੰ ਫੋਨ ਕੀਤਾ ਵੀ ਤੂੰ ਕਿਉਂ ਮੇਰੇ ਨਾਲ ਓੱਖਾਂ ਹੋ ਰਿਹਾ ਬਸ ਇੰਨੇ ਵਾਰ ਉਹਨਾਂ ਨਾਲ ਗੱਲਬਾਤ ਕੀਤੀ ਉਹਨਾਂ ਨੇ ਤੇ ਚ ਪੀੜਾ ਮਾਰੀਆਂ ਪਹਿਲਾਂ ਫੇਰ ਅੰਨੇ ਫੇਰ ਫੇਰ ਨੂੰ ਉਹਨਾਂ ਨੇ ਫੋਨ ਕਰਕੇ ਬੁਲਾਇਆ ਵਾ ਜੀ ਕਿੰਨੇ ਦਿਨ ਪਹਿਲੇ ਗੱਲ ਹੋਈ ਇਹ ਇਹ 2-3 2-3 ਦਿਨ ਪਹਿਲੇ ਗੱਲ ਹੋਈ ਤੇ बोलते कि तो मिला है बोलते कल मिलिया जी कल कितने बजे 5 बजे 5 बजे आगे आज ही पूरा करो 5 बजे ਸਾਡੇ ਲੱਗੇ ਪੂਰਾ ਖਲੋਤਾ ਹੀ ਜੀ ਬੈਠਾ ਹੀ ਅੱਡ ਲਗੇ ਤੈਨੂੰ ਫੋਨ ਆ ਤੇ ਗਿਆ ਵਾ ਜੀ ਮੈਂ ਉਹਨੂੰ ਬੜਾ ਡੱਕਿਆ ਅੰਕਲ ਜੀ ਤੂੰ ਕਿੱਥੇ ਜਲਾ ਕਿੱਥੇ ਇਹਨੇ ਮੰਨੇ ਨੇ ਕਹਿੰਦਾ ਮੈਂ ਉਨ ਜਾ ਨਹੀਂ ਕਰਨਾ ਬਸ بولਤੇ ਡੈਡ ਬੋਡੀ ਮਿਲਿਆ ਜੀ ਹਾਂ ਜੀ ਡੈਡ ਬੋਡੀ ਮਿਲਿਆ ਜੀ ਪੁਲਤਿਆਂ ਨੂੰ